ਤਾਂ ਚਾਰ ਵੱਡੀਆਂ ਖਬਰਾਂ ਸ਼ੁਰੂਆਤੀ ਸੈਗਮੈਂਟ 'ਚ ਵੱਡੀਆਂ ਰਹਿਣਗੀਆਂ ਤੇ ਫਿਰ ਇੱਕ ਸਭ ਤੋਂ ਵੱਡੀ ਖਬਰ ਰਹੇਗੀ ਜਿਹੜੀ ਲੋਕਾਂ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੀ ਸਰਕਾਰ ਤੁਹਾਡੇ ਲਈ ਵੱਡਾ ਫੈਸਲਾ ਕਿਹੜਾ ਲੈ ਚੁੱਕੀ ਹੈ, ਇਸ ਤੇ ਅਸੀਂ ਨਜ਼ਰ ਮਾਰਨ ਜਾ ਰਹੇ ਹਾਂ।
ਸੋ ਬਿਲਕੁਲ ਪੰਜਾਬ ਦੇ ਵਿੱਚ ਹੁਣ ਜਿਹੜੀਆਂ ਨੇ ਡੋਮੈਸਟਿਕ ਹੋਣ, ਕਮਰਸ਼ੀਅਲ ਹੋਣ, ਰਜਿਸਟਰੀਆਂ ਤੇ NOC ਵਾਲੀ ਜਿਹੜੀ ਸ਼ਰਤ ਸੀ ਉਹ ਖਤਮ ਹੋ ਚੁੱਕੀ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਇੱਕ ਅਹਿਮ ਮੀਟਿੰਗ ਵੀ ਕੀਤੀ ਤਾਂ ਉੱਥੇ ਹੀ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਮੰਥਨ ਵੀ ਹੋਏਗਾ।
ਤਾਂ ਨੋਟੀਫਿਕੇਸ਼ਨ ਆਉਣਾ ਬਾਕੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਾਈ ਲੈਵਲ ਮੀਟਿੰਗ ਸੱਦ ਚੁੱਕੇ ਨੇ। ਨੋ ਆਬਜੈਕਸ਼ਨ ਸਰਟੀਫਿਕੇਟ ਯਾਨੀ ਕਿ ਕੋਈ ਇਤਰਾਜ਼ ਨਹੀਂ, ਅਜਿਹੇ ਸਰਟੀਫਿਕੇਟ ਉਸ ਵੇਲੇ ਜ਼ਰੂਰੀ ਹੁੰਦੇ ਨੇ ਜਦੋਂ ਕਿਸੇ ਸ਼ਖਸ ਨੇ ਘਰ ਤੇ ਲੋਨ ਲੈਣਾ ਹੁੰਦਾ ਹੈ। ਤਾਂ ਰਜਿਸਟਰੀ ਤੋਂ ਪਹਿਲਾਂ ਨਗਰ ਨਿਗਮ, ਸਥਾਨਕ ਸਰਕਾਰਾਂ ਵਿਭਾਗ NOC ਦੇਣ ਦਾ ਕੰਮ ਕਰਦਾ ਸੀ। ਇਸ ਸ਼ਰਤ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਖਤਮ ਕੀਤਾ ਹੈ। ਸਿੱਧੇ ਤੌਰ ਤੇ ਸੋਲਾਂ ਹਜ਼ਾਰ ਅਣਅਧਿਕਾਰਤ ਕਲੋਨੀਆਂ ਤੇ ਇਸ ਦਾ ਕੀ ਪ੍ਰਭਾਵ ਪਏਗਾ, ਇਸ ਤੇ ਨਜ਼ਰ ਮਾਰਨੀ ਇਸ ਕਰਕੇ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਇਨਵੈਸਟ ਕਿਸ ਤਰੀਕੇ ਨਾਲ ਕੀਤਾ ਗਿਆ, ਨਜਾਇਜ਼ ਤਰੀਕੇ ਨਾਲ ਕਲੋਨੀਆਂ ਤੇ ਕੱਟ ਦਿੱਤੀਆਂ ਗਈਆਂ ਲੋਕਾਂ ਨੂੰ ਦੱਸੇ ਬਿਨਾਂ, ਪਰ ਸਰਕਾਰ ਦੇ ਖਜ਼ਾਨੇ ਨੂੰ ਸੱਟ ਕਿਵੇਂ ਲੱਗੀ, ਉਸ ਤੇ ਵੀ ਅਸੀਂ ਚਰਚਾ ਕਰਾਂਗੇ।
ਸੋ ਬਿਲਕੁਲ ਦੂਸਰੀ ਵੱਡੀ ਖਬਰ ਦੀ ਜੇਕਰ ਗੱਲ ਕੀਤੀ ਜਾਏ ਤਾਂ ਜੀਵੀਕੇ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਜਿਹੜਾ ਸਰਕਾਰੀ ਤੌਰ ਤੇ, ਰਸਮੀ ਤੌਰ ਤੇ ਸਰਕਾਰੀ ਜਿਹੜਾ ਹੈ ਉਹ ਹੋ ਚੁੱਕਿਆ ਹੈ, ਕਿਉਂਕਿ ਬੈਂਕ ਨੇ ਜਿਹੜਾ ਹੈ ਮੁਕੰਮਲ ਤੌਰ ਤੇ ਜਿਹੜਾ ਇਸ ਦਾ ਕਬਜ਼ਾ ਹੈ ਉਹ ਸਰਕਾਰ ਨੂੰ ਦੇ ਦਿੱਤਾ ਹੈ।
ਤਾਂ ਜੀਵੀਕੇ ਗੋਇੰਦਵਾਲ ਇੱਕ ਹਜ਼ਾਰ ਅੱਸੀ ਕਰੋੜ ਦੀ ਬਿਡ ਜਿਹੜੀ ਲੱਗੀ ਸੀ, ਹਾਲਾਂਕਿ ਇਸ ਥਰਮਲ ਨੂੰ ਲੈ ਕੇ ਅਕਾਲੀ ਦਲ ਅਤੇ ਕਾਂਗਰਸ ਨੇ ਬਹੁਤ ਵੱਡੇ ਸਵਾਲ ਕੀਤੇ ਕਿ ਮੁੱਖ ਮੰਤਰੀ ਮਾਨ ਨੇ ਚਿੱਟਾ ਹਾਥੀ ਜਿਹੜਾ ਹੈ ਉਹ ਖਰੀਦਣ ਦਾ ਕੰਮ ਕੀਤਾ ਹੈ, ਪਰ ਪੰਜਾਬ ਦੀ ਸਰਕਾਰ ਕਹਿ ਰਹੀ ਹੈ ਕਿ ਇਸ ਨਾਲ ਬਿਜਲੀ ਦਾ ਕ੍ਰਾਈਸਿਸ ਘਟੇਗਾ। ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਕੀ ਕੁਝ ਸਰਕਾਰ ਨੂੰ ਮਿਲਿਆ, ਕਿੰਨੇ ਕਿੱਲੇ ਸਰਕਾਰ ਦੇ ਹੱਕ 'ਚ ਹੁਣ ਬੋਲਣਗੇ, ਇਹ ਵੀ ਇੱਕ ਚਰਚਾ ਦਾ ਵਿਸ਼ਾ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁਰੂਆਤੀ ਸਫ਼ਰ ਦੇ ਵਿੱਚ ਇੱਕ ਵੱਡਾ ਬਿਆਨ ਦਿੱਤਾ ਸੀ ਕਿ ਪ੍ਰਾਈਵੇਟ ਕਰਨ ਯਾਨੀ ਕਿ ਨਿੱਜੀਕਰਨ ਨੂੰ ਜਿਸ ਤਰੀਕੇ ਨਾਲ ਪ੍ਰਮੋਟ ਪੁਰਾਣੀਆਂ ਸਰਕਾਰਾਂ ਨੇ ਕੀਤਾ, ਪਰ ਇਸ ਵਾਰ ਸਰਕਾਰ ਪੁਰਾਣੀਆਂ ਚੀਜ਼ਾਂ ਭਾਵੇਂ ਪ੍ਰਾਈਵੇਟ ਨੇ ਉਹਨਾਂ ਨੂੰ ਸਰਕਾਰੀ ਖਾਤੇ 'ਚ ਕਰਨ ਦਾ ਕੰਮ ਕਰ ਰਹੀ ਹੈ।
ਸੋ ਬਿਲਕੁਲ ਅਗਲੀ ਅਹਿਮ ਖਬਰ ਦਾ ਜ਼ਿਕਰ ਕੀਤਾ ਜਾਏ ਤਾਂ ਚੰਡੀਗੜ੍ਹ ਨਗਰ ਨਿਗਮ ਦੀਆਂ ਚੋਣਾਂ ਨਾਲ ਜੁੜੀ ਹੋਈ ਇਹ ਖਬਰ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਚੋਣਾਂ ਦੇ ਵਿੱਚ ਧਾਂਦਲੀ ਦੇ ਇਲਜ਼ਾਮ ਲਾਏ ਗਏ, ਮਾਣਯੋਗ ਉੱਪਰਲੀ ਅਦਾਲਤ ਨੇ ਵੀ ਸਖਤ ਟਿੱਪਣੀਆਂ ਕੀਤੀਆਂ, ਉਸ ਤੇ ਵੀ ਜਿਹੜੀ ਚਰਚਾ ਕਰਨੀ ਲਾਜ਼ਮੀ ਹੈ।
ਤਾਂ ਇੱਕ ਪਾਸੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਹੈ ਤਾਂ ਦੂਜੇ ਪਾਸੇ ਬੀਜੇਪੀ ਹੈ। ਬੀਜੇਪੀ ਨੇ ਜਿੱਤ ਦੇ ਲੱਡੂ ਦਾ ਜਸ਼ਨ ਤੱਕ ਨਹੀਂ ਮਨਾਇਆ, ਨਾ ਢੋਲ ਖੜਕਾਏ। ਮਸਲਾ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ। ਬੀਤੇ ਦਿਨੀ ਸੁਪਰੀਮ ਕੋਰਟ ਦੀਆਂ ਸਖਤ ਆਬਜ਼ਰਵੇਸ਼ਨਸ ਨੇ ਚੰਡੀਗੜ੍ਹ ਦੇ ਇਲੈਕਸ਼ਨ ਦਾ ਜਲੂਸ ਕਢਵਾ ਕੇ ਰੱਖ ਦਿੱਤਾ, ਪਰ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਂਸਲਰਸ ਬਜਿੱਦ ਨੇ। ਅੱਜ ਸੱਤ ਤਰੀਕ ਹੈ, ਸੱਤ ਤਰੀਕ ਨੂੰ ਬਜਟ ਨੂੰ ਲੈ ਕੇ ਮੀਟਿੰਗ ਜੋ ਹੈ ਉਹ ਨਗਰ ਨਿਗਮ ਦੇ ਦਫ਼ਤਰ ਵਿੱਚ ਹੋਣੀ ਸੀ, ਜਿਸ ਤੇ ਸੁਪਰੀਮ ਕੋਰਟ ਨੇ ਸਟੇ ਲਗਾਉਣ ਦਾ ਕੰਮ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਮੇਅਰ ਦੇ ਆਪਰੇਸ਼ਨਸ ਤੇ ਵੀ ਸਟੇ ਲੱਗੇਗਾ? ਪਰ ਮੀਟਿੰਗਾਂ ਤੇ ਸਟੇ ਤੋਂ ਬਾਅਦ ਸੱਤ ਤਰੀਕ ਨੂੰ ਸਟੇ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਕੌਂਸਲਰਸ ਦਰੀਆਂ ਵਿਛਾ ਕੇ ਕਰ ਕੀ ਰਹੇ ਹਨ? ਜਦੋਂ ਸੁਪਰੀਮ ਕੋਰਟ ਨੇ ਸਟੇ ਲਗਾਉਣ ਦਾ ਕੰਮ ਕੀਤਾ, ਤਾਂ ਇਸ ਪ੍ਰਦਰਸ਼ਨ ਤੇ ਵੀ ਸਾਡੀਆਂ ਨਜ਼ਰਾਂ ਟਿਕੀਆਂ ਰਹਿਣਗੀਆਂ।
ਸੋ ਬਿਲਕੁਲ ਅਗਲੀ ਖਬਰ ਵੀ ਕਾਫੀ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਹੈ, ਸਿਆਸਤ ਦੇ ਨਾਲ ਜੁੜੀ ਹੋਈ ਹੈ। ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਸ ਹਿਸਾਬ ਦੇ ਨਾਲ ਈਡੀ ਜਿਹੜੀ ਹੈ ਸਖਤ ਨੋਟਿਸ ਲੈ ਰਹੀ ਹੈ, ਤਮਾਮ ਲੀਡਰਾਂ ਦੇ ਖਿਲਾਫ ਨੋਟਿਸ ਲਿਆ ਜਾ ਰਿਹਾ, ਉਸ ਨੂੰ ਲੈ ਕੇ ਮਾਣਯੋਗ ਅਦਾਲਤ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ।
ਤਾਂ Prevention of Money Laundering Act ਅਧੀਨ ਵੱਖ-ਵੱਖ ਲੀਡਰ ਚੱਕ ਲਏ ਗਏ। ਸਾਬਕਾ ਪੱਤਰਕਾਰ ਅਤੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਤਿਹਾੜ ਜੇਲ੍ਹ ਦੇ ਵਿੱਚ ਹੈ, ਸੰਜੇ ਸਿੰਘ ਤਿਹਾੜ ਜੇਲ੍ਹ ਦੇ ਵਿੱਚ ਹੈ। ਅਰਵਿੰਦ ਕੇਜਰੀਵਾਲ ਨੂੰ ਪੰਜ ਪਰਵਾਨੇ ਨੋਟ ਕਰਵਾਏ ਗਏ। ਪਿਛਲੇ ਸਾਲ ਅਪ੍ਰੈਲ ਦੋ ਹਜ਼ਾਰ ਤੇਈ ਚ ਅਰਵਿੰਦ ਕੇਜਰੀਵਾਲ ਤੋਂ ਨੌਂ ਘੰਟਿਆਂ ਦੀ ਇਨਵੈਸਟੀਗੇਸ਼ਨ ਹੁੰਦੀ ਹੈ। ਚਾਰ ਪਰਵਾਨਿਆਂ ਨੂੰ ਦਰਕਿਨਾਰ ਕਰਕੇ ਕੇਜਰੀਵਾਲ ਕਹਿੰਦੇ ਹੈ ਕਿ ਇਹ ਤਾਂ ਗੈਰ ਕਾਨੂੰਨੀ ਸੰਮਨ ਹੈ। ਪਰ ਹੁਣ ਟੈਕਨੀਕਲ ਪੱਖ ਤੋਂ ਇਸ ਨੂੰ ਦੇਖਣਾ ਬੜਾ ਜ਼ਰੂਰੀ ਹੋਏਗਾ। ਅਦਾਲਤ ਦਾ ਦਰਵਾਜ਼ਾ ਐਨਫੋਰਸਮੈਂਟ ਡਾਇਰੈਕਟੋਰੇਟ ਖੜਕਾ ਚੁੱਕਿਆ ਹੈ। ਖੜਕਾਉਣ ਦੇ ਮਾਇਨੇ ਬਹੁਤ ਵੱਡੇ ਹੈ। ਗੈਰ ਜ਼ਮਾਨਤੀ ਵਾਰੰਟ ਨੂੰ ਲੈ ਕੇ ਚਰਚਾ ਹੋ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਟੈਕਨੀਕਲ ਤੌਰ ਤੇ ਹੁਣ ਜਵਾਬ ਅਦਾਲਤ 'ਚ ਕੀ ਦੇਣਗੇ, ਇਸ ਤੇ ਵੀ ਨਜ਼ਰਾਂ ਸਾਡੀਆਂ ਬਣੀਆਂ ਰਹਿਣਗੀਆਂ।